ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਸੂਟ ਆਪਾਂ ਸਟਿਚ ਕਰ ਦਿੱਤਾ ਸੀ ਤੇ ਮਤਲਬ ਕਿ ਨਾ ਉਹਨਾਂ ਨੇ ਫੋਨ ਕਰ ਦਿੱਤਾ ਸੀ ਕਿਉਂਕਿ ਉਹਨਾਂ ਦੇ ਸੀਗਾ ਪ੍ਰੋਗਰਾਮ। ਤੁਹਾਨੂੰ ਪਤਾ ਹੀ ਹੈ ਨਾ, ਮੈਂ ਦੱਸਿਆ ਹੋਇਆ ਪਿਛਲੇ ਬਲੌਗ 'ਚ। ਤੇ ਮਤਲਬ ਸੁਬਾਹ ਜਿਹੜਾ ਹੈਗਾ ਸੀਗਾ, ਉਹਨਾਂ ਨੇ ਮੈਨੂੰ ਫੋਨ ਕਰਤਾ ਕਿ ਸੂਟ ਰੈਡੀ ਹੈ। ਮੈਂ ਕਿਹਾ ਸੂਟ ਤਾਂ ਤਿਆਰ ਆ, ਬਸ ਪ੍ਰੈਸ ਕਰਨ ਵਾਲਾ ਰਹਿੰਦਾ ਗਾ। ਤੇ ਇੱਥੇ ਮੈਂ ਸੂਟ 'ਚ ਹੀ ਪ੍ਰੈਸ ਕਰ ਰਹੀ ਸੀਗੀ ਤੇ ਮੈਨੂੰ ਐਂ ਸੀਗਾ ਵੀ ਫਟਾਫਟ ਪ੍ਰੈਸ ਕਰਕੇ ਰੱਖਦਾਂ ਤੇ ਬਾਕੀ ਨਾਲ ਨਾਲ ਆਪਣੇ ਘਰ ਦੇ ਕੰਮਕਾਰ ਵੀ ਚੱਲ ਰਹੇ ਨੇ, ਠੀਕ ਹੈ ਜੀ। ਤੇ ਕੰਮ ਮੈਨੇ ਸਾਰੇ ਤਕਰੀਬਨ ਨਿਬੇੜ ਲਏ ਨੇ, ਝਾੜੂ ਪੋਚਾ ਹੋ ਗਿਆ ਜੀ, ਰੋਟੀ ਵਗੈਰਾ ਬਣਾ ਲਈ ਆ ਹੈ ਨਾ, ਤੇ ਰੋਟੀ ਖਾ ਵੀ ਲਈ ਆ ਹੈ ਨਾ। ਤੇ ਬਸ ਮੇਰਾ ਨਹਾਉਣਾ ਬਾਕੀ ਹੈਗਾ, ਬਾਕੀ ਸਾਰਿਆਂ ਨੂੰ ਤਿਆਰ ਵਗੈਰਾ ਮੈਨੇ ਮਤਲਬ ਸੌਰੀ, ਤਰਨ ਨੂੰ ਜਿਹੜਾ ਹੈਗਾ ਤਿਆਰ ਕਰ ਦਿੱਤਾ, ਨੂਰ ਦਾ ਸਿਰ ਵਾਹ ਦਿੱਤਾ ਤੇ ਬਸ ਮੈਂ ਪ੍ਰੈਸ ਕਰ ਰਹੀ ਹਾਂ ਜੀ, ਠੀਕ ਹੈ ਜੀ, ਸੂਟ ਨੂੰ। ਤੇ ਮੈਨੂੰ ਸੀਗਾ ਵੀ ਨਾ ਵੀ ਮੈਂ ਤੁਹਾਨੂੰ ਮਤਲਬ ਜਿਵੇਂ ਬਹੁਤ ਸਾਰੀਆਂ ਜਿਨ੍ਹਾਂ ਨੂੰ ਨਹੀਂ ਪਤਾ, ਤਕਰੀਬਨ ਸਾਰੇ ਪ੍ਰੈਸ ਕਰ ਲੈਂਦੇ ਆ, ਬਟ ਇੱਕ ਨਵੇਂ ਸੂਟ ਨੂੰ ਪ੍ਰੈਸ ਕਰਨਾ ਹੁੰਦਾ ਨਾ, ਜੋ ਬਿਲਕੁਲ ਨਿਊ ਜਿਹੜਾ ਸਟਿਚ ਹੁੰਦਾ ਸੂਟ ਹੈ ਨਾ, ਉਹਨੂੰ ਪ੍ਰੈਸ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਵੀ ਉਹਨੂੰ ਕਿਵੇਂ ਜਿਹੜੀਆਂ ਉਹਦੀਆਂ ਸਿਉਣਾ ਵਗੈਰਾ ਕੱਢੀਆਂ ਜਾਣ। ਤੇ ਆਪਾਂ ਤੁਹਾਨੂੰ ਨਾ ਇੱਕ ਸਪੈਸ਼ਲ ਵੀਡੀਓ ਦੇਵਾਂਗੇ ਜਦੋਂ ਕੋਈ ਹੋਰ ਸੂਟ ਰੈਡੀ ਹੋ ਗਿਆ ਜਾਂ ਕੋਈ ਮੈਂ ਆਪਣਾ ਸੂਟ ਹੈ ਨਾ ਪ੍ਰੈਸ ਕੀਤਾ, ਕਿਉਂਕਿ ਇਸ ਵਕਤ ਮੈਨੂੰ ਕਾਹਲੀ ਸੀਗੀ ਤੇ ਮੈਨੂੰ ਇਹ ਸੀਗਾ ਫਟਾਫਟ ਜਿਹੜਾ ਹੈਗਾ ਕਰਕੇ ਪ੍ਰੈਸ ਮੈਂ ਰੱਖਦਾਂ। ਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ, ਘਰ ਦੇ ਕੰਮਕਾਰ ਵੀ ਸੀਗੇ ਤੇ ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਹੋ ਗਿਆ, ਠੀਕ ਹੈ ਜੀ। ਇੱਧਰ ਪ੍ਰੈਸ ਆਪਣੀ ਸਲਵਾਰ ਕਰਕੇ ਰੱਖ ਦਿੱਤੀ ਆ ਤੇ ਇੱਧਰ ਕਮੀਜ਼ ਪ੍ਰੈਸ ਕਰ ਦਿੱਤਾ ਤੇ ਹੁਣ ਮੈਂ ਇਹਦੀ ਤਹਿ ਲਗਾਉਂਗੀ ਜੀ, ਠੀਕ ਹੈ ਜੀ। ਤੇ ਬਸ ਉਹ ਆਇਆ, ਮਤਲਬ ਮੈਂ ਉਹਨਾਂ ਨੂੰ ਫੋਨ ਕਰਤਾ ਸੀ, ਮੈਂ ਕਿਹਾ ਤੁਸੀਂ ਲੈ ਜਾਓ ਹੁਣ ਆਪਣਾ ਸੂਟ, ਸੂਟ ਤੁਹਾਡਾ ਬਿਲਕੁਲ ਰੈਡੀ ਆ। ਹਾਂਜੀ, ਸੂਟ ਆਪਾਂ ਪ੍ਰੈਸ ਕਰ ਦਿੱਤਾ, ਠੀਕ ਆ ਜੀ, ਰੱਖ ਦਿੰਦੇ ਹਾਂ। ਤੇ ਬਸ ਇਸੇ ਤਰ੍ਹਾਂ ਹੀ ਮੇਰੇ ਕੰਮ ਕਾਰ ਚੱਲਦੇ ਰਹਿੰਦੇ ਨੇ ਜੀ। ਤੇ ਕਿਚਨ ਦੀ ਕਲੀਨਿੰਗ ਹੋ ਗਈ ਆ, ਮਤਲਬ ਨਾ ਅੱਜ ਪੋਚਾ ਵਗੈਰਾ ਤੇ ਕਿਚਨ ਦੀ ਕਲੀਨਿੰਗ ਤੇ ਬਰਤਨ ਵਗੈਰਾ ਹੈ ਨਾ ਨੂਰ ਨੇ ਸਾਫ਼ ਕਰਤੇ। ਤੇ ਮੈਂ ਜਿਹੜਾ ਹੈਗਾ ਸੀ ਸਵੇਰੇ ਉੱਠ ਕੇ ਬਸ ਰੋਟੀ ਸਬਜ਼ੀ ਦਾ ਹੋ ਗਿਆ ਸੀਗਾ ਮੈਨੂੰ, ਉਹ ਬਣਾ ਲਈ ਸੀ, ਝਾੜੂ ਝੂੜੂ ਕੱਢ ਦਿੱਤਾ, ਤਰਨ ਨੂੰ ਨਵ੍ਹਾਤਾ, ਉਹਦਾ ਜੂੜਾ ਕਰ ਦਿੱਤਾ। ਹੁਣ ਉਹਨਾਂ ਨੂੰ ਬਿਠਾਇਆ ਜੀ ਕੰਮ ਕਰਨ ਵਾਸਤੇ ਸਕੂਲ ਦਾ। ਮੈਂ ਕਿਹਾ ਚਲੋ ਸਕੂਲ ਦਾ ਕੰਮ ਕਰ ਲਓ। ਤੇ ਅੱਜ ਹਵਾ ਵੀ ਬਹੁਤ ਸੋਹਣੀ ਚੱਲ ਰਹੀ ਆ, ਬਹੁਤ ਸੋਹਣੀ ਹਵਾ ਚੱਲ ਰਹੀ ਹੈ ਅੱਜ। ਮੌਸਮ ਠੀਕ ਆ, ਵਧੀਆ ਠੰਡਾ।
ਲਓ ਜੀ, ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਕੱਪੜੇ ਧੋਣ, ਕਿਉਂਕਿ ਤੁਹਾਨੂੰ ਪਤਾ ਸੀ ਜੀ ਹੈ ਨਾ, ਮੋਟਰ ਆਪਾਂ ਨਵੀਂ ਲਿਆਂਦੀ ਹੈ ਜੀ, ਪਾਣੀ ਦੁਪਹਿਰੇ ਦੁਪਹਿਰੇ ਚੱਕ ਲਿਆ ਅਤੇ ਮੈਨੂੰ ਲਾਹਾ ਹੋ ਗਿਆ। ਮੈਂ ਕਿਹਾ ਕਿਤੇ ਫੇਰ ਨਾ ਕੋਈ ਪੰਗਾ ਖੜ੍ਹਾ ਹੋ ਜੇ, ਮਤਲਬ ਕੋਈ ਪ੍ਰੋਬਲਮ ਨਾ ਆ ਜੇ ਪਾਣੀ 'ਚ। ਅਤੇ ਮੈਂ ਕਿਹਾ ਕੱਪੜੇ ਵੀ ਕਾਫੀ ਜ਼ਿਆਦਾ ਹੋਏ ਸੀ, ਮੈਂ ਕਿਹਾ ਚਲੋ ਕੱਪੜੇ ਵਗੈਰਾ ਧੋ ਦਿੰਦੀ ਹਾਂ। ਅਤੇ ਬਹੁਤ ਜ਼ਿਆਦਾ ਧੁੱਪ ਸੀਗੀ ਫਰੈਂਡਸ ਜਦੋਂ ਮੈਂ ਕੱਪੜੇ ਧੋਤੇ, ਅਤੇ ਸਰਦਾਰ ਜੀ ਵੀ ਗੁੱਸੇ ਹੋਏ ਹੈ ਨਾ ਵੀ ਇੰਨੀ ਧੁੱਪ 'ਚ ਕੱਪੜੇ ਕਾਹਨੂੰ ਧੋਣੇ ਸੀਗੇ। ਅਤੇ ਬਹੁਤ ਜ਼ਿਆਦਾ ਧੁੱਪ ਸੀ ਅਤੇ ਸ਼ਾਮ ਨੂੰ ਜਿਹੜਾ ਹੈਗਾ ਫਿਰ ਮੇਰੇ ਦਰਦ ਵੀ ਹੋਣ ਲੱਗ ਗਿਆ ਸੀ ਸਿਰ 'ਚ ਮਾਈਗ੍ਰੇਨ ਦਾ। ਅਤੇ ਕੱਪੜੇ ਨਾ ਫਰੈਂਡਸ ਮੈਂ ਉੱਪਰ ਨਹੀਂ ਪਾਉਣ ਗਈ ਕਿਉਂਕਿ ਧੁੱਪ ਬਾਹਲੀ ਜ਼ਿਆਦਾ ਸੀਗੀ। ਠੀਕ ਆ ਜੀ। ਅਤੇ ਆਪਣੇ ਨਾ ਮਤਲਬ ਕਿ ਬਰਸ਼ੀ ਚਾਚਾ ਜੀ ਦੀ 25 ਤਰੀਕ ਨੂੰ, ਅਤੇ ਮਤਲਬ ਕਿ ਚਾਚਾ ਜੀ ਦੀ ਬਰਸ਼ੀ ਸ਼ਾਇਦ 23 ਜਾਂ 24, 24ਵੀਂ ਹੋਊਗੀ ਸ਼ਾਇਦ ਮੈਨੂੰ ਲੱਗਦਾ। ਅਤੇ ਆਪਣਾ ਨਾਨਕਸਰ ਠਾਠ ਇਹ ਜਿਹੜੀ ਹੈਗੀ ਹੈ ਬਰਸ਼ੀ ਚਾਚਾ ਜੀ ਦੀ, ਉਹ ਮਨਾਉਂਦੇ ਹੁੰਦੇ ਆ। ਅਤੇ ਬਸ ਮੈਂ ਸਾਰੇ ਕੱਪੜੇ ਜਿਹੜੇ ਹੈਗੇ ਸੀ ਧੋ ਕੇ ਨਾ ਫਰੈਂਡਸ ਇੱਥੇ ਸੁੱਕਣੇ ਪਾ ਦਿੱਤੇ ਸੀ, ਦੋ ਮੰਜੇ ਡਾਹ ਲਏ ਜੀ। ਅਤੇ ਵਿੱਚ ਛੋਟੇ ਛੋਟੇ ਕੱਪੜੇ ਜਿਹੜੇ ਹੈਗੇ ਮੰਜੇ 'ਤੇ ਪਾ ਦੂੰਗੀ ਜੀ। ਬਾਕੀ ਸਾਹਮਣੇ ਦੋ ਤਾਰਾਂ ਸੀਗੀਆਂ, ਉਹ ਭਰ ਗਈਆਂ, ਇੱਧਰਲੀ ਸਾਈਡ ਤਾਰ ਸੀ ਉਹ ਭਰ ਗਈ, ਅੰਦਰਲੀ ਤਾਰ 'ਤੇ ਨਾ ਦੇਖੋ ਮੈਂ ਮੇਰੇ ਕਾਟਨ ਦੇ ਸੂਟ ਨੇਗੇ, ਉਹ ਪਾਉਂਗੀ। ਅਤੇ ਇੱਧਰ ਮੰਮੀ ਦਾ ਆਪਰੇਸ਼ਨ ਹੋ ਗਿਆ ਜੀ, ਮੰਮੀ ਆ ਗਏ ਸੀਗੇ ਘਰੇ। ਮੇਰੀ ਮਤਲਬ ਪ੍ਰੀਤ ਦੀਦੀ ਜਿਹੜੇ ਕਿ ਛੋਟੇ ਨਣਦ ਨੇ, ਉਹ ਗਏ ਹੋਏ ਸੀਗੇ ਮੰਮੀ ਨਾਲ ਹੋਸਪਿਟਲ, ਕਿਉਂਕਿ ਤੁਹਾਨੂੰ ਪਤਾ ਹੀ ਆ ਪ੍ਰਸ਼ਾਦੇ ਦੀ ਵਾਰੀ ਕਰਕੇ ਮੈਥੋਂ ਨਹੀਂ ਜਾਇਆ ਗਿਆ ਜੀ। ਮਾਮੀ ਜੀ ਬੈਠੇ ਆ, ਨੂਰ ਬੈਠੇ ਸਾਹਮਣੇ, ਇੱਧਰ ਪਾਪਾ ਜੀ ਬੈਠੇ ਆ ਜੀ, ਮਾਮਾ ਜੀ ਬੈਠੇ ਆ। ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਬਲਵਿੰਦਰ ਕੌਰ। ਸੋ ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਮੈਂ ਵੀ ਠੀਕ ਠਾਕ ਹਾਂ ਜੀ। ਸੋ ਬਲੌਗ ਆਪਾਂ ਸਟਾਰਟ ਕਰ ਦਿੱਤਾ, ਤੁਸੀਂ ਪਹਿਲਾਂ ਦੇਖਿਆ, ਮਤਲਬ ਕਿ ਅੰਦਰ ਨਾ ਮੰਮੀ ਹੁਣੀ ਬੈਠੇ ਸੀਗੇ ਅਤੇ ਮਤਲਬ ਕਿ ਮੰਮੀ ਦਾ ਆਪਰੇਸ਼ਨ ਹੋਇਆ ਗਾ ਜੀ ਅੱਜ। ਅੱਜ ਹੈਗੀ 19 ਤਰੀਕ, ਅਤੇ 19 ਤਰੀਕ ਨੂੰ ਤੁਹਾਨੂੰ ਪਤਾ ਹੀ ਆ, ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਜੀ, ਆਪਣੀ ਪ੍ਰਸ਼ਾਦੇ ਦੀ ਵਾਰੀ ਹੁੰਦੀ ਆ। 19 ਤਰੀਕ ਨੂੰ ਆਪਾਂ ਨਾਨਕਸਰ ਜਿਹੜਾ ਹੈਗਾ ਪ੍ਰਸ਼ਾਦਾ ਬਣਾ ਕੇ ਭੇਜਦੇ ਹਾਂ। ਅਤੇ ਹੈ ਨਾ ਮਤਲਬ ਕਿ ਮੰਮੀ ਦਾ ਅੱਜ ਆਪਰੇਸ਼ਨ ਵੀ ਹੋਣਾ ਸੀਗਾ, ਆਪਰੇਸ਼ਨ ਹੋ ਗਿਆ, ਉਹ ਮਤਲਬ ਅੱਧਾ ਘੰਟਾ ਹੋ ਗਿਆ, ਉਹ ਪਹਿਲਾਂ ਮਤਲਬ ਘਰੇ ਆਏ ਨੇਗੇ। ਤੁਸੀਂ ਅੰਦਰ ਦੇਖਿਆ, ਮੇਰੇ ਨਣਦ ਬੈਠੇ ਆ ਜੀ, ਹੈ ਨਾ, ਮਾਮਾ ਮਾਮੀ ਜੀ, ਮਤਲਬ ਕਿ ਜਿਹੜੇ ਮੰਮੀ ਦੇ ਬ੍ਰਦਰ ਆ, ਠੀਕ ਆ, ਅਤੇ ਨਾਲੇ ਪਾਪਾ ਜੀ ਸਾਰੇ ਅੰਦਰ ਬੈਠੇ ਆ, ਠੀਕ ਆ, ਮੰਮੀ ਰੈਸਟ ਕਰ ਰਹੇ ਨੇ। ਅਤੇ ਮੈਂ ਕਿਚਨ 'ਚ ਜੀ, ਮਤਲਬ ਜਦੋਂ ਮੈਂ ਨਾ ਅੱਜ ਸਵੇਰੇ ਪਹਿਲਾਂ ਮਾਰਕੀਟ ਵੀ ਜਾ ਕੇ ਆਈ ਹਾਂ, ਮਤਲਬ ਮਾਰਕੀਟ ਗਏ ਸੀ, ਸਾਨੂੰ ਕੰਮ ਸੀ, ਮਤਲਬ ਨੂਰ ਦੀ ਫੀਸ ਭਰਨੀ ਸੀ ਫਰੈਂਡਸ ਆਪਾਂ, ਅਤੇ ਉਹ ਭਰ ਕੇ ਆਏ ਹਾਂ, ਠੀਕ ਆ। ਅਤੇ ਉਸ ਤੋਂ ਬਾਅਦ ਫਿਰ ਨੂਰ ਦੀ ਫੀਸ ਭਰਨ ਗਏ ਅਤੇ ਫਿਰ ਆਪਾਂ ਹੋਸਪਿਟਲ ਵੀ ਜਾ ਆਏ ਸੀ, ਜਿੱਥੇ ਮੰਮੀ ਦਾ ਆਪਰੇਸ਼ਨ ਹੋ ਰਿਹਾ ਸੀ, ਆਪਾਂ ਉੱਥੇ ਵੀ ਜਾ ਕੇ ਆਏ ਹਾਂ, ਠੀਕ ਆ ਜੀ। ਅਤੇ ਉੱਥੇ ਸੋਰੀ ਮੈਂ ਵਲੋਗ ਨਹੀਂ ਬਣਾ ਸਕੀ। ਅਤੇ ਹੈ ਨਾ ਫਿਰ ਆਉਣ ਸਾਰ ਜਿਹੜਾ ਹੈਗਾ 11, 11:30, ਸੋਰੀ 12 ਵਜੇ ਆਪਾਂ ਘਰੇ ਆਏ ਹਾਂ ਅਤੇ 10 ਵਜੇ ਅਸੀਂ ਘਰੋਂ ਗਏ ਹਾਂ, ਠੀਕ ਆ। ਮਾਰਕੀਟ ਜਾਂਦੇ ਤੁਹਾਨੂੰ ਪਤਾ ਟਾਈਮ ਹੀ ਲੱਗ ਜਾਂਦਾ ਹੈ ਨਾ। ਅਤੇ ਉਸ ਤੋਂ ਆਉਣ ਸਾਰ ਪਹਿਲਾਂ ਮੈਂ ਦਾਲ ਬਣਾ ਦਿੱਤੀ, ਠੀਕ ਹੈ ਜੀ। ਦਾਲ ਆਪਣੀ ਬਣ ਗਈ। ਦਾਲ ਮੈਂ ਬਣਾਈ ਹੈ ਜੀ ਮੂੰਗੀ, ਸਾਬਤ ਮੂੰਗੀ ਦਾਲ ਬਣਾਈ ਹੈ, ਇੱਧਰ ਲਾਹ ਕੇ ਰੱਖ ਦਿੱਤੀ ਹੈ, ਠੀਕ ਆ। ਇਹਨੂੰ ਤੜਕਾ ਲਾਉਣਾ, ਪਿਆਜ਼ ਵਗੈਰਾ ਕੱਟਣੇ ਆ ਜੀ ਹਲੇ। ਉਸ ਤੋਂ ਪਹਿਲਾਂ ਫਿਰ ਮੈਂ ਨਾਲ ਦੀ ਨਾਲ ਆ ਕੇ ਸਬਜ਼ੀ ਨੂੰ ਤੜਕਾ ਲਾਇਆ। ਸਬਜ਼ੀ ਆਪਣੀ ਬਣ ਗਈ ਆ, ਆਲੂ ਪਕੌੜੇ ਦੀ ਸਬਜ਼ੀ ਬਣਾਈ ਹੈ ਜੀ ਮੈਂ, ਠੀਕ ਆ। ਸਬਜ਼ੀ ਬਸ ਰੈਡੀ ਹੋਣ ਵਾਲੀ ਆ। ਤੇ ਨਾਲੇ ਆਪਣੇ ਅੱਜ ਲਹਿਰੇ ਤੋਂ ਮੁੰਨਾ ਦੀਦੀ ਆ ਰਹੇ ਨੇ, ਮੇਰੇ ਨਣਦ, ਠੀਕ ਆ, ਵੱਡੇ, ਉਹ ਆ ਰਹੇ ਆ, ਠੀਕ ਆ। ਬਸ ਉਹ ਪਹੁੰਚਣ ਵਾਲੇ ਨੇ, ਲੌਂਗੋਵਾਲ ਪਹੁੰਚ ਗਏ ਜੀ, ਉਹ ਸੁਨਾਮ ਰਹਿੰਦੇ ਆ, ਸੌਰੀ, ਲਹਿਰੇ ਰਹਿੰਦੇ ਆ ਜੀ ਉਹ, ਠੀਕ ਆ। ਤੇ ਮਤਲਬ ਉਹ ਵੀ ਆਉਣ ਵਾਲੇ ਨੇ, ਉਹਨਾਂ ਨੇ ਮੈਨੂੰ ਫੋਨ ਕਰ ਦਿੱਤਾ ਤੇ ਉਹ ਵੀ ਆ ਰਹੇ ਆ। ਤੇ ਫਿਰ ਰੋਟੀ ਪਾਣੀ ਤਿਆਰ ਕਰਦੇ ਹਾਂ ਜੀ, ਠੀਕ ਆ। ਤੇ ਨਾਲੇ ਆਪਾਂ ਪ੍ਰਸ਼ਾਦੇ ਦੀ ਵਾਰੀ ਲਾਉਣੀ ਆ ਅੱਜ, ਠੀਕ ਆ ਜੀ। ਕਾਫੀ ਜ਼ਿਆਦਾ ਗਰਮੀ ਪੈ ਰਹੀ ਆ ਤੇ ਬਿਜ਼ੀ ਰਹਿਣ ਵਾਲੇ ਆ। ਵੈਸੇ ਇੱਧਰ ਹਵਾ ਆ ਰਹੀ ਹੈ ਥੋੜ੍ਹੀ ਥੋੜ੍ਹੀ, ਕਦੇ ਕਦੇ ਰਾਹਤ ਮਹਿਸੂਸ ਹੁੰਦੀ ਹੈ ਜਦੋਂ ਹਵਾ ਆਉਂਦੀ ਹੈ ਇੱਧਰੋਂ। ਸੋ ਵਲੌਗ ਦੇ ਨਾਲ ਬਣੇ ਰਹੋ, ਠੀਕ ਆ। ਤੇ ਜਦੋਂ ਦੀਦੀ ਆਏ ਫਿਰ ਆਪਾਂ ਮਿਲਾਵਾਂਗੇ ਤੁਹਾਨੂੰ। ਤੇ ਬਸ ਸਬਜ਼ੀ ਮੇਰੀ ਬਣਨ ਵਾਲੀ ਹੈ ਤੇ ਨਾਲ ਮੈਂ ਬਣਾਉਂਗੀ ਜੀ ਚਾਵਲ। ਚਾਵਲ ਤੇ ਨਾਲ ਆਪਾਂ ਰੋਟੀਆਂ ਬਣਾ ਲਾਂਗੇ ਜੀ। ਤੇ ਹੁਣ ਮੈਂ ਫਟਾਫਟ ਗੁੰਨਦੀ ਹਾਂ ਜੀ ਆਟਾ, ਠੀਕ ਆ। ਆਟਾ ਗੁੰਨ ਕੇ ਰੋਟੀਆਂ ਬਣਾਉਣ ਲੱਗਦੇ ਆਪਾਂ ਤੇ ਚਾਵਲ ਬਣਾਉਂਗੀ ਨਾਲ, ਠੀਕ ਆ ਜੀ। ਚਲੋ ਜੀ, ਆਪਾਂ ਫਿਰ ਥੋੜ੍ਹੀ ਦੇਰ ਬਾਅਦ ਤੁਹਾਨੂੰ ਮਿਲਦੇ ਹਾਂ। ਆਟਾ ਊਟਾ ਗੁੰਨ ਲਈਏ ਆਪਾਂ। ਹਾਂਜੀ, ਆਪਾਂ ਬਣਾਉਂਦੇ ਹਾਂ ਰੋਟੀ ਤੇ ਸਬਜ਼ੀ ਵਗੈਰਾ ਬਣ ਗਈ ਆਪਣੀ, ਚਾਵਲ ਵੀ ਬਣ ਗਏ ਨੇ। ਇੱਧਰ ਚਾਵਲ ਬਣ ਗਏ ਨੇ, ਇੱਧਰ ਚਾਵਲ ਵੀ ਆਪਣੇ ਰੈਡੀ ਨੇ, ਠੀਕ ਹੈ ਜੀ। ਤੇ ਬਸ ਹੁਣ ਰੋਟੀ ਰੂਟੀ ਦਿੰਦੇ ਹਾਂ ਦੀਦੀ ਉਹਨਾਂ ਨੂੰ। ਤੇ ਦੀਦੀ ਉਹਨਾਂ ਨੇ ਠੰਡਾ ਠੁੰਡਾ ਪੀ ਲਿਆ, ਕਹਿੰਦੇ ਚਾਹ ਹਾਲੇ ਪੀਣੀ ਨਹੀਂ ਹੈਗੀ, ਪਹਿਲਾਂ ਰੋਟੀ ਬਣਾਵਾਂਗੇ ਕਿਉਂਕਿ ਰੋਟੀ ਦੀ ਭੁੱਖ ਲੱਗੀ ਪਈ ਆ, ਬਾਅਦ 'ਚ ਆਪਾਂ ਚਾਹ ਦੇਵਾਂਗੇ ਉਹਨਾਂ ਨੂੰ, ਠੀਕ ਹੈ ਜੀ। ਚਲੋ ਜੀ, ਫਿਰ ਪ੍ਰਸ਼ਾਦਾ ਪਾ ਦਿੱਤਾ, ਇੱਧਰ ਆਪਣੀ ਸਲਾਦ, ਠੀਕ ਹੈ ਜੀ। ਇੱਧਰ ਆਪਾਂ ਰੋਟੀ ਪਾ ਦਿੱਤੀ ਹੈ ਸਾਰਿਆਂ ਨੂੰ, ਠੀਕ ਹੈ ਜੀ। ਚਾਵਲ, ਇੱਧਰ ਆਪਣਾ ਅਚਾਰ ਅੰਬ ਦਾ, ਤੇ ਇਹਨੂੰ ਫੜਾ ਕੇ ਆਊਗੀ। ਚੱਲ ਨੂਰ, ਲੈ ਜਾ। ਗਰਮੀ, ਨੂਰ ਦੀ ਬਸ ਹੋਈ ਪਈ ਹੈ ਗਰਮੀ 'ਚ। ਤੇ ਨੂਰ ਨੂੰ ਮੈਂ ਤਾਂ ਕਰਕੇ ਲਾਇਆ ਹੋਇਆ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ, ਉਸ ਤੋਂ ਬਾਅਦ ਮੈਂ ਫੇਰ ਦੁਬਾਰੇ ਜਿਹੜਾ ਹੈਗਾ ਰੋਟੀ ਨੂੰ ਲੱਗਣਾ ਗਾ, ਪ੍ਰਸ਼ਾਦਾ, ਮਤਲਬ ਕਿ ਪ੍ਰਸ਼ਾਦੇ ਦੀ ਵਾਰੀ ਕਰਕੇ। ਚਲੋ ਜੀ, ਆਪਾਂ ਫਟਾਫਟ ਹੈ ਨਾ ਰੋਟੀ ਰੂਟੀ ਫੜਾ ਦਈਏ, ਫਿਰ 10-15 ਮਿੰਟ ਬੈਠਾਂਗੇ ਜੀ ਅੰਦਰ, ਥੋੜ੍ਹੀ ਰੈਸਟ ਕਰਾਂਗੇ। 5, 10-15 ਮਿੰਟ ਹੀ ਕਰੂੰਗੀ, ਕਿਉਂਕਿ ਉਸ ਤੋਂ ਬਾਅਦ ਫਿਰ ਆਟਾ ਗੁੰਨੂੰਗੀ ਜੀ, ਦਾਲ ਨੂੰ ਵੀ ਆਪਾਂ ਤੜਕਾ ਲਾਉਣਾ, ਪਿਆਜ਼ ਵਗੈਰਾ ਕੱਟੂੰਗੀ, ਠੀਕ ਹੈ ਜੀ। ਇੱਧਰ ਆਪਣੀ ਸਬਜ਼ੀ, ਠੀਕ ਹੈ ਜੀ, ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਤੁਸੀਂ ਵੀ ਖਾ ਲਓ ਜੀ ਚਾਵਲ, ਆਲੂ ਪਕੌੜਿਆਂ ਦੀ ਸਬਜ਼ੀ ਹੈ ਜੀ, ਗਰਮ ਗਰਮ ਰੋਟੀ ਆ, ਖਾ ਲਓ ਜੀ ਤੁਸੀਂ ਵੀ।